ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਇਸ ਸਮੇਂ ਅਸੀਂ ਮੌਜੂਦ ਹਾਂ, ਤੁਹਾਨੂੰ ਦੱਸ ਦਈਏ ਕਿ ਨਾਰਥ ਹਲਕੇ ਦੇ ਵਿੱਚ, ਨਾਰਥ ਹਲਕੇ ਦੇ ਇੱਕ ਵਿਅਕਤੀ ਦੇ ਨਾਲ ਗੱਲਬਾਤ ਕਰਨ ਆਏ ਹਾਂ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਬਿਲਕੁਲ ਹਾਂ, ਅਸੀਂ ਇਸ ਟਾਈਮ ਗੱਲ ਕਰ ਰਹੇ ਹਾਂ ਦਿਨੇਸ਼ ਢੱਲ ਦੀ, ਜਿਹੜਾ ਨਾਮ ਇੱਕਦਮ ਹੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਉੱਭਰ ਕੇ ਆਇਆ। ਸੋ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ, ਤਿੱਖੇ ਸਵਾਲ ਵੀ ਕਰਾਂਗੇ ਤੇ ਦੇਖਾਂਗੇ ਉਹਨਾਂ ਦੇ ਜਿਹੜੇ ਕੀ ਜਵਾਬ ਹੁੰਦੇ ਆ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ ਤੇ ਬਹੁਤ thank you, ਤੁਸੀਂ ਸਾਨੂੰ ਆਪਣਾ ਟਾਈਮ ਦਿੱਤਾ।
Thank you ਜੀ ਗੁਰਦੀਪ ਜੀ।
ਸਰ, ਤੁਹਾਡੇ ਨਾਰਥ ਹਲਕੇ ਦੀ ਗੱਲ ਕਰੀਏ ਜੇ, ਲਗਾਤਾਰ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਜਦੋਂ ਦੀ ਸਰਕਾਰ ਬਣੀ ਆ, ਜੇ ਉਸ ਟਾਈਮ ਦੀ ਗੱਲ ਕਰੀਏ ਸਰ, ਹੁਣ ਤੱਕ ਆਮ ਆਦਮੀ ਪਾਰਟੀ ਕੀ ਕੀ ਕੰਮ ਕਰਾ ਚੁੱਕੀ ਹੈ? ਕਿਉਂਕਿ ਅੱਜ ਵੀ ਲੋਕੀ ਇਹ ਗੱਲ ਕਹਿੰਦੇ ਆ ਕਿ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਜੋ ਪੂਰੇ ਨਹੀਂ ਹੋਏ। ਨਸ਼ਾ ਕਿਹਾ ਸੀ ਖਤਮ ਕਰਾਵਾਂਗੇ, ਨਸ਼ਾ ਵੀ ਚੱਲ ਰਿਹਾ, ਸਰਕਾਰੀ ਬਿਲਡਿੰਗਾਂ ਦੇ ਵਿੱਚ ਵੀ ਨਸ਼ਾ ਹੋ ਰਿਹਾ, ਸੜਕਾਂ ਟੁੱਟੀਆਂ ਹੋਈਆਂ, ਕਿਤੇ ਬਿਜਲੀ ਨਹੀਂ ਆ ਰਹੀ, ਹਜੇ ਵੀ ਜਿਹੜੀਆਂ ਸਮੱਸਿਆ ਜਿਹੜੀਆਂ, ਕੀ ਕਹਿਣਾ ਤੁਹਾਡੇ ਇਸ ਵੇਲੇ?
ਦੇਖੋ ਗੁਰਦੀਪ ਜੀ, ਜਿਹੜੀ ਗੱਲ ਤਾਂ ਜਿੱਥੇ ਤੱਕ ਸਰਕਾਰ ਨੇ ਜੋ ਕਿਹਾ ਸੀਗਾ ਵੀ ਉਹ ਨਹੀਂ ਕੀਤਾ, ਵੱਡੇ ਵੱਡੇ ਵਾਅਦੇ ਕੀਤੇ ਸੀ, ਮੈਂ ਨੋ ਡਾਊਟ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ ਵੱਡੇ ਵਾਅਦੇ ਨਹੀਂ ਕੀਤੇ, ਪਰ ਵੱਡੇ ਵਾਅਦੇ ਕੀਤੇ, ਵਾਅਦੇ ਤਾਂ ਸਾਰੀਆਂ ਪਾਰਟੀਆਂ ਕਰਦੀਆਂ ਸੀ, ਪਰ ਆਮ ਆਦਮੀ ਪਾਰਟੀ ਨੇ ਗਰੰਟੀ ਦਿੱਤੀ ਸੀ। ਗਰੰਟੀ ਕਾਹਦੀ ਸੀ? ਮੁਹੱਲਾ ਕਲੀਨਿਕ ਦੀ। ਗਰੰਟੀ ਕਾਹਦੀ ਸੀ? ਐਜੂਕੇਸ਼ਨ ਦੀ, ਸਮਾਰਟ ਸਕੂਲਾਂ ਦੀ। ਗਰੰਟੀ ਕਾਹਦੀ ਸੀਗੀ? ਗਰੰਟੀ ਸੀ ਆਪਣੇ ਪੰਜਾਬ ਦੇ ਯੁਵਾ ਜਿਹੜੇ ਨੇ ਉਹਨਾਂ ਨੂੰ ਖੇਡਾਂ ਨਾਲ ਜੋੜਨ ਦੀ, ਨਸ਼ੇ ਨੂੰ ਬੰਦ ਕਰਨ ਦੀ, 300 ਯੂਨਿਟ ਜਿਹੜਾ ਮਹੀਨੇ ਦਾ, 2 ਮਹੀਨੇ ਦਾ 600 ਯੂਨਿਟ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਚੁੱਕੀਆਂ। ਤੁਸੀਂ ਪਿੱਛੇ ਜੇ ਦੇਖਿਆ ਹੋਏਗਾ, ਨਸ਼ੇ ਦੇ ਖਿਲਾਫ ਜਿੱਡਾ ਵੱਡਾ ਅਭਿਆਨ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਛੇੜਿਆ, ਤੇ ਮੇਰਾ ਖਿਆਲ ਮੈਂ ਅੱਜ ਤੱਕ ਨਹੀਂ ਦੇਖਿਆ ਵੀ ਜੇ ਪੁਰਾਣੀਆਂ ਸਰਕਾਰਾਂ ਨੇ ਐਡਾ ਵੱਡਾ ਅਭਿਆਨ ਛੇੜਿਆ ਹੁੰਦਾ, ਘਰ ਘਰ ਤੱਕ ਲੋਕਾਂ ਨੂੰ ਜਾਗਰੂਕ ਕੀਤਾ ਹੁੰਦਾ, ਤੇ ਅੱਜ ਪੰਜਾਬ ਦੀ ਜਵਾਨੀ ਜਿਹੜੀ ਬਰਬਾਦ ਨਹੀਂ ਸੀ ਹੋਣੀ।
ਪਰ ਸਰ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ, ਨਾਲ ਇਹ ਵੀ ਗੱਲਾਂ ਨੇ ਕਿ ਜ਼ਰੂਰ ਆਪਾਂ ਇਹ ਕਹਿ ਸਕਦੇ ਕਿ ਨਸ਼ਾ ਬੰਦ ਹੋਇਆ ਜਾਂ ਘਟ ਗਿਆ, ਪਰ ਜਦੋਂ ਅਸੀਂ ਕਿਤੇ ਖਬਰ ਕਰਨ ਜਾਂਦੇ ਹਾਂ, ਉਦੋਂ ਸਾਨੂੰ ਅੱਜ ਵੀ ਉਹ ਮੁੰਡੇ ਨਜ਼ਰ ਆਉਂਦੇ ਆ ਤੇ ਲੋਕੀ ਉੱਥੇ ਪਰੇਸ਼ਾਨ ਆ। ਉਹਨਾਂ ਦਾ ਕਹਿਣਾ ਇਹ ਹੈ ਕਿ ਪੁਲਿਸ ਆਉਂਦੀ ਹੈ, ਫੜਦੀ ਹੈ, ਲੈ ਜਾਂਦੀ ਹੈ, ਅੱਗੇ ਜਾ ਕੇ ਫਿਰ ਛੱਡ ਦਿੰਦੀ ਹੈ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਜੇ ਤੁਹਾਡੇ ਧਿਆਨ 'ਚ ਕੋਈ ਇਦਾਂ ਦੀ ਅੱਗੇ ਤੋਂ ਗੱਲ ਆਵੇ ਤੇ ਤੁਸੀਂ ਬਿਲਕੁਲ ਸਾਨੂੰ ਦੱਸਿਓ। ਜੇ ਕੋਈ ਕਿਸੇ ਨਸ਼ੇ ਵਾਲੇ ਨੂੰ, ਉਹਦੇ 'ਚ ਥੋੜਾ ਜਿਹਾ ਨਾ ਆਪਾਂ ਚੇਂਜ ਕੀਤਾ, ਸਰਕਾਰ ਨੇ ਚੇਂਜ ਕੀਤਾ। ਕੀ ਚੇਂਜ ਕੀਤਾ? ਵੀ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਨੂੰ ਤਾਂ ਬਿਲਕੁਲ ਨਹੀਂ ਛੱਡਿਆ ਜਾਏਗਾ। ਜਿਹੜੇ ਨਸ਼ਾ ਕਰਨ ਵਾਲੇ ਨੇ, ਦੇਖੋ ਮੈਂ ਕਹਿੰਦਾ ਵੀ ਇੱਕ ਇਦਾਂ ਦੀ ਸੁਸਾਇਟੀ ਦੇ ਵਿੱਚ ਉਹ ਲੋਕ ਚਲੇ ਗਏ, ਜਿਹੜੀ ਸੁਸਾਇਟੀ ਦੇ ਵਿੱਚ ਉਹ ਖਰਾਬ ਹੋ ਗਏ, ਨਸ਼ਾ ਕਰਨ ਲੱਗ ਗਏ। ਪਰ ਸਾਡੀ ਜਿਹੜੀ ਪਹਿਲ ਹੈ ਵੀ ਹੈ ਤਾਂ ਸਾਡੇ ਪੰਜਾਬ ਦੇ ਵਾਸੀ ਨੇ ਨਾ, ਸਾਡੇ ਭਰਾ ਹੀ ਨੇ ਛੋਟੇ, ਵੀ ਅਸੀਂ ਉਹਨਾਂ ਨੂੰ ਮੁੜ ਮੁੱਖ ਜ਼ਿੰਦਗੀ 'ਚ ਉਹਨਾਂ ਦੀ ਲੈ ਕੇ ਆਣਾ, ਉਹਨਾਂ ਦੀ ਪੁਰਾਣੀ ਜ਼ਿੰਦਗੀ 'ਚ ਲੈ ਕੇ ਆਣਾ। ਉਹਨਾਂ ਨੂੰ ਛੱਡਿਆ ਨਹੀਂ ਜਾਂਦਾ, ਉਹਨਾਂ ਨੂੰ ਹਸਪੀਟਲ 'ਚ ਦਾਖਲ ਕਰਾਇਆ ਜਾਂਦਾ, ਉਹਨਾਂ ਦਾ ਨਸ਼ਾ ਛੁਡਾਇਆ ਜਾਂਦਾ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲੀ ਤੌਰ ਤੇ ਉਹਨਾਂ ਲੋਕਾਂ ਵਾਸਤੇ ਜਿਹੜੇ ਨਸ਼ਾ ਛੱਡਦੇ ਨੇ, ਉਹਨਾਂ ਵਾਸਤੇ ਕੰਮ ਵੀ ਉਹਨਾਂ ਨੂੰ ਦਿੱਤਾ।
ਸਰ, ਬਲਟਨ ਪਾਰਕ ਜਿਹਨੂੰ ਸਪੋਰਟਸ ਹੱਬ ਕਿਹਾ ਜਾ ਰਿਹਾ ਸੀਗਾ, ਉਹਨੂੰ ਕੂੜੇਦਾਨ ਦਾ ਘਰ ਬਣਾਤਾ, ਕੀ ਇਹ ਵੀ ਆਮ ਆਦਮੀ ਪਾਰਟੀ ਨੇ ਕੀਤਾ?
ਨਹੀਂ ਨਹੀਂ, ਇਹ ਤਾਂ ਕੂੜੇਦਾਨ ਦਾ ਹੱਬ ਤਾਂ ਸੀਗਾ ਉਹ ਪਹਿਲੇ, ਤੇ ਹੁਣ ਤਾਂ ਤੁਸੀਂ ਜਾ ਕੇ ਦੇਖੋ ਵੀ ਉੱਥੇ ਕੰਮ ਜਿਹੜੀ ਸਪੀਡ ਨਾਲ ਚੱਲਿਆ। ਕੱਲ੍ਹ ਹੀ ਸਾਡੇ ਜਿਹੜੇ ਲੋਕਲ ਬੋਡੀ ਮਿਨਿਸਟਰ ਡਾਕਟਰ ਰਵਜੋਤ ਜੀ ਨੇ, ਉਹ ਆਏ ਸੀਗੇ, ਤੇ ਕੱਲ੍ਹ ਕਿੰਨੀ ਬਰਸਾਤ ਸੀ ਸ਼ਹਿਰ ਦੇ ਵਿੱਚ, ਤੇ ਉਹਦੇ ਬਾਵਜੂਦ ਮੰਤਰੀ ਸਾਹਿਬ ਉੱਥੇ ਆਏ, ਸਾਰੀ ਕਾਰਪੋਰੇਸ਼ਨ ਦੀ ਟੀਮ ਤੇ ਸਾਡੇ ਪਾਰਟੀ ਦੇ ਜਿਹੜੇ ਮੇਨ ਮੇਨ ਸਾਰੇ ਬੰਦੇ ਸੀ ਉੱਥੇ ਸੀਗੇ। ਤੇ ਜਿਹੜੇ ਕੂੜੇ ਦੀ ਜੇ ਤੁਸੀਂ ਗੱਲ ਕਰੋ ਤੇ ਕੂੜੇ ਦਾ ਜਿਹੜਾ ਉੱਥੇ ਉਹਦਾ ਸਾਰਾ ਸਪੋਰਟਸ ਹੱਬ ਦਾ ਬਣਿਆ ਸੀ, ਉਹਦੇ 'ਚ ਕੂੜਾ ਸੀ, ਕਈ ਲੋਕ ਉਹਦੇ ਤੇ ਵਿਰੋਧ ਕਰਦੇ ਸੀਗੇ, ਤੇ ਅਸੀਂ ਉਹ ਦੇਖ ਕੇ ਸਾਰਾ ਮੇਅਰ ਸਾਹਿਬ ਨੇ, ਅਸੀਂ ਸਾਡੀ ਟੀਮ ਨੇ ਤੇ ਕੱਲ੍ਹ ਮੰਤਰੀ ਸਾਹਿਬ ਨੇ ਅਨਾਉਂਸ ਕਰਤਾ ਵੀ ਕੂੜਾ ਜਿਹੜਾ ਇੱਥੇ ਬਲਟਨ ਪਾਰਕ ਸਪੋਰਟਸ ਹੱਬ ਦੇ ਵਿੱਚ ਕੂੜਾਦਾਨ ਜਿਹੜਾ ਬੰਦ ਕਰ ਦਾਂਗੇ, ਉਹਨੂੰ ਕਿਤੇ ਹੋਰ ਸ਼ਿਫਟ ਕਰਾਂਗੇ।
ਸਰ, ਇੱਕ ਨਾ ਬਲਟਨ ਪਾਰਕ ਦੇ ਵਿੱਚ ਬਾਰ-ਬਾਰ ਗੱਲਾਂ ਉੱਠ ਕੇ ਆ ਰਹੀਆਂ ਕਿ ਇੱਥੇ ਹੋਟਲ ਬਣੇਗਾ ਜਾਂ ਮਾਲ ਬਣੇਗੀ, ਇਹ ਸਾਰੀ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਕਿਉਂਕਿ ਸਰਕਾਰਾਂ ਨੇ ਤੇ ਕਿਹਾ ਸੀਗਾ ਕਿ ਸਪੋਰਟ ਹੱਬ ਹੈ ਤਾਂ ਸਪੋਰਟ ਹੱਬ ਹੀ ਰਹੇਗਾ, ਇੱਥੇ ਪਾਰਕਾਂ ਬਣਨਗੀਆਂ ਬੱਚਿਆਂ ਦੇ ਖੇਲਣ ਵਾਸਤੇ। ਕੀ ਸੱਚ ਇਸ ਗੱਲ ਦੇ ਵਿੱਚ ਕੀ ਸੱਚਾਈ ਹੈ?
ਗੁਰਦੀਪ ਜੀ, ਜਦੋਂ ਇਹ ਸਪੋਰਟਸ ਹੱਬ ਵਾਲਾ ਪਾਸ ਹੋਇਆ ਸੀ, ਉਦੋਂ ਅਕਾਲੀ ਬੀਜੇਪੀ ਦੀ ਗੌਰਮੈਂਟ ਸੀ, 2000 ਮੇਰੇ ਖਿਆਲ 5-6 ਦੀ ਗੱਲ ਆ, ਤੇ ਉਸ ਤੋਂ ਬਾਅਦ ਅਕਾਲੀ ਬੀਜੇਪੀ ਦੀ ਗੌਰਮੈਂਟ 10 ਸਾਲ ਰੈਗੂਲਰ ਰਹੀ ਤੇ ਉਹਦੇ ਵਿੱਚ ਇਹ ਪਾਸ ਹੋਇਆ ਸੀਗਾ। ਉਦੋਂ ਕੋਈ ਹੋਟਲ ਵਗੈਰਾ ਦਾ ਹੋਵੇ ਤੇ ਮੈਨੂੰ ਪਤਾ ਨਹੀਂ, ਬਟ ਹੁਣ ਜਿਹੜਾ ਇੱਕ 77 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਬਲਟਨ ਪਾਰਕ ਸਪੋਰਟਸ ਹੱਬ ਦਾ ਨਿਰਮਾਣ ਹੋ ਰਿਹਾ, ਸਿਰਫ ਸਪੋਰਟਸ ਹੱਬ ਹੀ। ਹਾਂ, ਜੇ ਕੋਈ ਉੱਥੇ ਖਿਡਾਰੀ ਆਉਣਗੇ, ਜੇ ਆਪਾਂ ਇਸ ਲੈਵਲ ਦਾ ਉੱਥੇ ਸਪੋਰਟਸ ਹੱਬ ਬਣਾਉਣਾ ਤੇ ਦੇਖੋ ਉੱਥੇ ਕਮਰੇ ਕੁਮਰੇ ਵਗੈਰਾ ਉਹਨਾਂ ਦਾ ਰਹਿਣ ਦਾ ਸਾਰਾ ਜਿਹੜਾ ਉਹ ਤਾਂ ਉੱਦਾਂ ਹੀ ਕਰਨਾ ਪਏਗਾ ਨਾ, ਤੇ ਉਹੀ ਬਣ ਰਿਹਾ, ਕੋਈ ਕਮਰਸ਼ੀਅਲ ਹੋਟਲ ਨਹੀਂ ਉੱਥੇ ਕੋਈ।
ਸਰ, ਜੇ ਸਰਕਾਰੀ ਬਿਲਡਿੰਗ ਦੀ ਗੱਲ ਕਰੀਏ, ਜਿਹੜੀ ਬਲਟਨ ਪਾਰਕ ਦੀ ਅਸੀਂ ਗੱਲ ਕਰ ਰਹੇ ਹਾਂ, ਉੱਥੇ ਇੱਕ ਸਰਕਾਰੀ ਸਕੂਲ ਹੈ ਜਿੱਥੇ ਨਸ਼ਾ ਚੱਲਦਾ ਸੀਗਾ। ਫਿਰ ਉਸ ਤੋਂ ਬਾਅਦ ਕਾਲੀ ਮਾਤਾ ਮੰਦਿਰ ਅਸੀਂ ਚੱਲ ਜਾਂਦੇ ਹਾਂ, ਇਹ ਸਾਰੇ ਨਾਰਥ ਹਲਕੇ ਦੇ ਵਿੱਚ ਹੀ ਆਉਂਦੇ ਆ। ਕਾਲੀ ਮਾਤਾ ਮੰਦਿਰ ਚੱਲ ਜਾਈਏ ਅਸੀਂ ਸੋਢਲ ਵਾਲੀ ਸਾਈਡ ਤੇ, ਉੱਥੇ ਵੀ ਸਰਕਾਰੀ ਬਿਲਡਿੰਗ ਸੀ ਜਿੱਥੇ ਪਹਿਲੇ ਵੱਟਿਆਂ ਦੇ ਉੱਤੇ ਮੋਹਰਾਂ ਲੱਗਦੀਆਂ ਸੀਗੀਆਂ, ਉੱਥੇ ਵੀ ਲੋਕੀ ਨਸ਼ਾ ਕਰਦੇ ਸੀਗੇ। ਫਿਰ ਸੋਢਲ ਦੇ ਅੱਗੇ ਤੁਸੀਂ ਜਿਹੜੀ ਰਾਮਲੀਲਾ ਪਾਰਕ ਹੈਗੀ ਹੈ, ਉੱਧਰਲੀ ਸਾਈਡ ਤੇ ਵੀ ਸਾਰੇ ਮੁੰਡੇ ਨਸ਼ਾ ਕਰਦੇ ਸੀਗੇ। ਇਸ ਚੀਜ਼ ਨੂੰ ਸਰ ਧਿਆਨ 'ਚ ਰੱਖਦੇ ਤੁਸੀਂ ਕੀ ਐਕਸ਼ਨ ਲਿੱਤਾ?
ਦੇਖੋ, ਜਿੱਥੇ ਤੱਕ ਤੁਸੀਂ ਬਲਟਨ ਪਾਰਕ ਸਕੂਲ ਦੀ ਗੱਲ ਕਰੋਗੇ ਤੇ ਉੱਥੇ ਬਕਾਇਦਾ ਭੰਗ ਵਗੈਰਾ ਉੱਗੀ ਹੋਈ ਸੀ ਸਭ, ਜਿਹੜਾ ਨਵਾਂ ਸਕੂਲ ਬਣ ਰਿਹਾ ਸੀ, ਤੇ ਉਹ ਸਾਰੀ ਸਾਫ਼ ਸਫਾਈ ਕਰ ਦਿੱਤੀ ਗਈ, ਉਹਨੂੰ ਪੱਧਰਾ ਕਰ ਦਿੱਤਾ ਗਿਆ। ਜੇ ਤੁਸੀਂ ਦਾਦਾ ਕਲੋਨੀ ਜਿਹੜਾ ACP office ਕਹਿੰਦੇ ਆ ਉਹਨੂੰ ਅਸੀਂ, ਤੇ ਜੇ ਤੁਸੀਂ ਉਹਦੀ ਗੱਲ ਕਰੋ ਤੇ ਉੱਥੇ ਜਿੰਨੀਆਂ ਵੀ ਉਹ ਛੱਤਾਂ, ਸ਼ੈੱਡਾਂ ਪਈਆਂ ਸੀ, ਉਹ ਸਾਰੀਆਂ ਤੋੜ ਦਿੱਤੀਆਂ ਗਈਆਂ ਤਾਂ ਕਿ ਲੋਕ ਦੇਖ ਸਕਣ, ਕਿਉਂਕਿ ਜਿਹੜਾ ਨਸ਼ੇ ਕਰਨ ਵਾਲੇ ਲੋਕ ਨੇ ਉਸ ਜਗ੍ਹਾ ਤੇ ਜਾਂਦੇ ਨੇ ਜਿੱਥੇ ਕੋਈ ਇਹਨਾਂ ਨੂੰ ਦੇਖ ਨਹੀਂ ਸਕੇ। ਤੇ ਹੋਰ ਜਿਹੜੀ ਵੀ ਇੱਦਾਂ ਦੀ ਨਾਰਥ 'ਚ ਜਾਂ ਕਿਤੇ ਵੀ ਸ਼ਹਿਰ ਦੇ ਵਿੱਚ ਕੋਈ ਨਸ਼ੇ ਦੇ ਨਾਲ ਸੰਬੰਧਿਤ ਗੱਲ ਹੋਏਗੀ, ਤੁਸੀਂ ਮੈਨੂੰ ਦੱਸੋ। ਅਸੀਂ ਤਾਂ ਆਪ ਭਾਵੇਂ ਜਦੋਂ ਮਰਜ਼ੀ ਜਿਹੜਾ ਮਰਜ਼ੀ ਟਾਈਮ ਹੋਵੇ, ਤੇ ਸਾਡੇ ਜਿਹੜੇ ਜਲੰਧਰ ਦੀ ਪੁਲਿਸ ਹੈ, ਕਮਿਸ਼ਨਰੇਟ ਹੈ, ਉਹਦੇ 'ਚ ਵੀ ਸਾਰੇ ਅਫਸਰ ਬਹੁਤ ਵਧੀਆ ਲੱਗੇ ਨੇ ਤੇ ਬੜਾ ਵਧੀਆ ਕੰਮ ਕਰ ਰਹੇ ਨੇ। ਜੇ ਤੁਹਾਨੂੰ ਕੋਈ ਇੱਦਾਂ ਦੀ ਗੱਲ ਲੱਗੇ, ਤੁਸੀਂ ਸਾਨੂੰ ਦੱਸੋ, ਅਸੀਂ ਇਮੀਡੀਏਟ ਐਕਸ਼ਨ ਕਰਾਵਾਂਗੇ।
ਸਰ, ਇੱਕ MLA ਦੀ ਸੈਲਰੀ, ਇੱਕ CM ਦੀ ਸੈਲਰੀ, ਪੁਲਿਸ ਪ੍ਰਸ਼ਾਸਨ ਦੀ ਸੈਲਰੀ, ਸਾਰੀਆਂ ਜਿਹੜੀਆਂ ਆਉਂਦੀਆਂ ਲੋਕਾਂ ਦੇ ਇਨਕਮ ਟੈਕਸ ਦੇ ਥਰੂ ਹੀ ਸਾਰਿਆਂ ਨੂੰ ਪਹੁੰਚਦੀਆਂ ਨੇ। ਹੁਣ ਕਈ ਸਰ ਇੱਦਾਂ ਦੇ ਲੋਕੀ ਹੈ, ਕਲੋਨਾਈਜ਼ਰ ਹੈ, ਜਿਨ੍ਹਾਂ ਨੇ ਇਨਲੀਗਲ ਕਲੋਨੀਆਂ ਕੱਟੀਆਂ ਪਈਆਂ, ਇਨਕਮ ਟੈਕਸ ਪੂਰਾ ਨਹੀਂ ਕੀਤਾ, ਵਿੱਚ ਗਰਾਊਂਡਾਂ ਨਹੀਂ ਬਣਾਈਆਂ, ਜਿਹਦੇ ਕਰਕੇ ਕਾਰਪੋਰੇਸ਼ਨ ਨੂੰ ਕਰੋੜਾਂ ਦਾ ਚੂਨਾ ਲੱਗ ਰਿਹਾ। ਕਿਤੇ ਨਾ ਕਿਤੇ ਉਹ ਵੀ ਸਰਕਾਰ ਦਾ ਹੀ ਨੁਕਸਾਨ ਹੈ। 600 ਯੂਨਿਟ ਦੇ ਪੈਸੇ ਵੀ ਇੱਦਾਂ ਹੀ ਪੂਰੇ ਹੋਣਗੇ?
ਤੇ ਫਿਰ ਜੇ ਸਰ, ਜੇ ਇਨਲੀਗਲ ਕਲੋਨੀਆਂ ਕੱਲ੍ਹ ਨੂੰ ਕੱਟੀਆਂ ਜਾਣਗੀਆਂ ਤੇ ਇਸੇ ਕਰਕੇ ਗਲੀਆਂ ਦੇ ਵਿੱਚ ਲੋਕਾਂ ਦੇ ਪਾਣੀ ਭਰਦਾ, ਕਿਉਂਕਿ ਉਹ ਸੀਵਰੇਜ ਦੀ ਪਾਈਪ ਇੰਨੀ ਕਪੈਸਿਟੀ ਨਹੀਂ ਹੁੰਦੀ, ਉਹ ਦੂਜੇ ਸੀਵਰੇਜ ਦੇ ਨਾਲ ਜੋ ਜੋੜ ਦਿੰਦੇ ਆ। ਇਹਦੇ ਉੱਤੇ ਸਰ ਸਰਕਾਰ ਕੀ ਕਾਰਵਾਈ ਕਰ ਰਹੀ ਹੈ?
ਦੇਖੋ, ਇੱਕ ਤਾਂ ਬੜੀ ਛੇਤੀ ਲੋਕਲ ਬੋਡੀ ਦੀ ਕੋਈ ਪਾਲਿਸੀ ਆ ਰਹੀ ਹੈ ਤੇ ਦੂਜੀ ਗੱਲ ਤੁਸੀਂ ਦੇਖਿਆ ਵੀ ਜਿੱਦਾਂ ਪੰਜਾਬ ਸਰਕਾਰ ਜਾਂ ਮਾਨਨੀਯ ਹਾਈ ਕੋਰਟ ਜਿਹੜਾ ਵੇ ਇਲੀਗਲ ਕਲੋਨੀਆਂ ਦੇ ਬਿਲਕੁਲ ਖਿਲਾਫ ਹੈ। ਤੇ ਤੁਸੀਂ ਥੋੜ੍ਹੇ ਦਿਨ ਹੀ, 15-20 ਦਿਨ ਪਹਿਲੇ ਹੀ ਆਪਣਾ ਇੱਥੇ ਇੰਡਸਟਰੀ ਅਸਟੇਟ ਦੇ ਕੋਲ ਇੱਕ ਨਜਾਇਜ਼ ਕਲੋਨੀ ਕੱਟਣ ਜਾ ਰਹੀ ਸੀ, ਉਹਦੇ ਤੇ ਕਾਰਪੋਰੇਸ਼ਨ ਨੇ, ਨਿਗਮ ਨੇ ਕਾਰਵਾਈ ਕੀਤੀ ਹੈ। ਉਸ ਤੋਂ ਬਾਅਦ 4-5 ਦਿਨ ਪਹਿਲੇ ਜਿਹੜਾ ਲੰਮਾ ਪਿੰਡ ਚੌਂਕ ਦੇ ਕੋਲ ਇੱਕ ਕਾਰਵਾਈ ਕੀਤੀ ਹੈ। ਤੇ ਜੇ ਕੋਈ ਲੱਗਦਾ ਤੁਹਾਨੂੰ ਇੱਦਾਂ ਦਾ, ਤੁਸੀਂ ਇਮੀਡੀਏਟ ਸਾਨੂੰ ਦੱਸੋ। ਜੇ ਕੋਈ ਲੱਗਦਾ, ਅਸੀਂ ਕਮਿਸ਼ਨਰ ਸਾਹਿਬ ਨੂੰ ਕਹਾਂਗੇ, ਮੇਅਰ ਸਾਹਿਬ ਨੂੰ ਕਹਾਂਗੇ, ਇਮੀਡੀਏਟ ਐਕਸ਼ਨ ਕਰਾ ਦਾਂਗੇ ਉਹਨਾਂ ਤੇ।
ਸਰ, ਉਸ ਵਿਅਕਤੀ ਉੱਪਰ ਕੀ ਐਕਸ਼ਨ ਹੋਏਗਾ? ਕਿਉਂਕਿ ਜਦੋਂ ਸਰਕਾਰਾਂ ਦਾ ਸਹਾਰਾ ਲਿੱਤਾ ਜਾਂਦਾ ਹੈ, ਉਹਨਾਂ ਨੂੰ ਅਸੀਂ ਬੰਦਾ ਨਹੀਂ ਕਹਾਂਗੇ, ਉਹਨੂੰ ਟੱਟੂ ਹੀ ਕਹਾਂਗੇ ਜੇ ਪੰਜਾਬੀ ਦੇ ਵਿੱਚ ਗੱਲ ਕਰੀਏ, ਕਿ ਕਦੀ ਉਹ ਕਾਂਗਰਸ ਦੇ ਵਿੱਚ ਹੈ, ਕਦੀ ਆਮ ਆਦਮੀ ਪਾਰਟੀ ਦੇ ਵਿੱਚ ਹੈ, ਕਦੀ ਬੀਜੇਪੀ ਦੇ ਵਿੱਚ ਹੈ। ਜਦੋਂ ਜਿਹੜੀ ਸਰਕਾਰ ਹੁੰਦੀ ਹੈ, ਉਹ ਸਰਕਾਰ ਦਾ ਪੱਲੜਾ ਫੜ ਕੇ ਜਿਹੜਾ ਗੈਰ ਕਾਨੂੰਨੀ ਆਪਣੀ ਇਮਾਰਤ ਤਿਆਰ ਕਰਦਾ, ਕੀ ਉਹਦੇ ਉੱਤੇ ਵੀ ਤੁਹਾਡੀ ਪਾਰਟੀ ਕਾਰਵਾਈ ਕਰੇਗੀ?
ਹਾਂ, ਬਿਲਕੁਲ ਜੀ, ਬਿਲਕੁਲ। ਜਿਹੜਾ ਵੀ ਜਦਕਿ ਸਾਡਾ ਜਿਹੜਾ ਵਿਜ਼ਨ ਇਹ ਹੈ ਵੇ ਜਾਂ ਜੋ ਅਸੀਂ ਦੇਖ ਰਹੇ ਹਾਂ ਵੀ ਜਿਹੜੇ ਲੋਕ ਕੋਈ ਉੱਥੇ ਪੈਸੇ ਖਰਚ ਕੇ ਪਲਾਟ ਲੈ ਰਹੇ ਨੇ, ਅਸੀਂ ਉਹਨਾਂ ਦਾ ਨੁਕਸਾਨ ਨਾ ਕਰੀਏ। ਆਪਾਂ ਉਹਨੂੰ ਡੈਮੋਲੀਸ਼ਨ ਕਰਨ ਦੀ ਬਜਾਏ ਅਸੀਂ ਉਹਨੂੰ ਸੀਲ ਵਗੈਰਾ ਕਰ ਲਈਏ ਤੇ ਉਹਨੂੰ ਜੇ ਕਾਰਪੋਰੇਸ਼ਨ ਦੇ ਦਾਇਰੇ 'ਚ ਲੈ ਕੇ ਆਈਏ। ਪਰ ਜਿਹੜੇ ਵੀ ਇੱਦਾਂ ਦੇ ਗਲਤ ਲੋਕ ਨੇ, ਉਹਨਾਂ ਤੇ ਬਿਲਕੁਲ ਕਾਰਵਾਈ ਕੀਤੀ ਜਾਏਗੀ, ਜਿੱਥੇ ਮਰਜ਼ੀ ਚਲ ਜਾਣ।
ਸਰ, ਜੇ ਗੱਲ ਕਰੀਏ ਪਿਛਲੀ ਸਰਕਾਰਾਂ ਦੀ, ਪਿਛਲੀ ਤੋਂ ਪਿਛਲੀ ਸਰਕਾਰ ਦੀ ਵੀ ਜੇ ਗੱਲ ਕਰੀਏ, ਲਗਾਤਾਰ ਜੇ ਗੱਲ ਕਰੀਏ, ਜਦੋਂ ਅੰਡਰ ਬ੍ਰਿਜ ਸਾਡਾ ਬਣਿਆ ਸੀਗਾ ਗਾਜੀ ਗੁੱਲੇ ਵਾਲੀ ਸਾਈਡ ਤੇ, ਜਦੋਂ ਬਾਰਿਸ਼ ਹੁੰਦੀ ਉੱਥੇ ਪਾਣੀ ਲਗਾਤਾਰ ਭਰ ਜਾਂਦਾ ਹੈ। ਪਿਛਲੇ ਸਮੇਂ ਵੀ ਪਾਣੀ ਭਰ ਗਿਆ ਸੀਗਾ। ਐਕਸ ਐਮਐਲਏ ਜਿਹੜੇ ਆ ਬੀਜੇਪੀ ਦੇ, ਉਹਨਾਂ ਨੇ ਵੀ ਪ੍ਰੋਟੈਸਟ ਕੀਤਾ ਸੀਗਾ, ਕਈ ਕੌਂਸਲਰ ਸੀਗੇ, ਉਹਨਾਂ ਨੇ ਪ੍ਰੋਟੈਸਟ ਕੀਤਾ ਸੀਗਾ। ਕੀ ਕਾਰਨ ਹੈ ਕਿ ਉੱਥੇ ਪਾਣੀ ਜਦੋਂ, ਕਿਉਂਕਿ ਜਦੋਂ ਇਹ ਚੀਜ਼ ਬਣੀ ਉਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀਗੀ, ਕੀ ਉੱਥੇ ਜਿਹੜਾ ਆ ਪਾਣੀ ਦਾ ਨਿਕਾਸ ਨਹੀਂ ਬਣਾਇਆ ਗਿਆ ਜਾਂ ਕੀ ਕਾਰਨ ਹੈ ਉਹਦਾ?
ਨਹੀਂ, ਜਿਹੜਾ ਅੰਡਰ ਬ੍ਰਿਜ ਬਣਦਾ ਗੁਰਦੀਪ ਜੀ, ਉਹਦੇ 'ਚ ਇਹ ਹੁੰਦਾ ਵੀ ਮੋਟਰਾਂ ਵਗੈਰਾ ਲੱਗੀਆਂ ਹੁੰਦੀਆਂ ਤੇ ਪਾਣੀ ਆਟੋਮੈਟਿਕ ਉਹਨੂੰ ਚੱਕ ਕੇ ਮੋਟਰਾਂ ਦੇ ਨਾਲ ਉਹਨੂੰ ਨਾਰਮਲ ਸੀਵਰ 'ਚ ਨਹੀਂ ਪਾਇਆ ਜਾਂਦਾ, ਉਹਨੂੰ ਸਪੈਸ਼ਲ ਜਿਹੜਾ ਸਟੋਰਮ ਸੀਵਰ ਹੈ ਉਹਦੇ 'ਚ ਪਾ ਕੇ ਤਾਂ ਕਿ ਬਰਸਾਤ ਦਾ ਪਾਣੀ ਨਿਕਲੇ। ਪਰ ਉਦੋਂ ਸਰਕਾਰ ਜਦੋਂ ਇਹ ਬਣਿਆ, ਅਕਾਲੀ ਬੀਜੇਪੀ ਦੀ ਗੌਰਮੈਂਟ ਸੀਗੀ, ਉਸ ਤੋਂ ਬਾਅਦ ਕਾਂਗਰਸ ਦੀ ਗੌਰਮੈਂਟ ਸੀ, ਉਹਦੇ ਵਿੱਚ ਕਿਸੇ ਲੋਕਾਂ ਨੇ ਜਾਂ ਕੁਛ ਕਾਂਗਰਸ ਦੇ ਜਿਹੜੇ ਉੱਥੇ ਨੇਤਾ ਸੀਗੇ, ਉਹਨਾਂ ਨੇ ਵਿੱਚ ਸੀਵਰ ਦਾ ਪਾਣੀ ਮਿਕਸ ਕਰਤਾ, ਉੱਥੇ ਨਾਲੀਆਂ ਵਗੈਰਾ ਕੱਢ ਦਿੱਤੀਆਂ ਸਾਰੀਆਂ। ਪਰ ਇਹ ਹੁਣ ਵੀ ਜਦੋਂ ਬਰਸਾਤ ਆਈ, ਇੱਕ ਤਾਂ ਬਰਸਾਤ ਜਦੋਂ ਵੀ ਆਉਂਦੀ ਜ਼ਬਰਦਸਤ ਆਉਂਦੀ, ਬਹੁਤ ਛੇਤੀ ਹੀ ਕਿੰਨੇ ਐਮਐਲਡੀ ਪਾਣੀ ਜਿਹੜਾ ਉੱਥੇ ਡਿੱਗ ਪੈਂਦਾ ਇੱਕ ਏਰੀਏ ਦੇ ਵਿੱਚ ਤੇ ਉੱਥੇ ਜਲ ਭਰਾਵ ਹੋ ਜਾਂਦਾ। ਪਰ ਇਮੀਡੀਏਟ ਉਸ ਰਾਤ ਤੱਕ ਉਹ ਪਾਣੀ ਸਾਰਾ ਬਿਲਕੁਲ ਕਢਾਤਾ ਸੀ, ਉਹਨੂੰ ਸਾਫ਼ ਕਰਾਤਾ ਸੀ।
ਭਗਤ ਸਿੰਘ ਕਲੋਨੀ ਦੇ ਲੋਕਾਂ ਨੇ ਵੀ ਪ੍ਰੋਟੈਸਟ ਕੀਤਾ ਸੀਗਾ, ਰੋਡ ਜਾਮ ਕੀਤੀ ਸੀ। ਉਸ ਤੋਂ ਬਾਅਦ ਤੁਸੀਂ ਵੀ ਉੱਥੇ ਆਏ ਸੀ, ਅਸੀਂ ਵੀ ਖਬਰ ਕੀਤੀ ਸੀਗੀ। ਉਹ ਨਾਲਾ ਅੱਜ ਵੀ ਇਸੇ ਤਰ੍ਹਾਂ, ਟਿਊਬਵੈੱਲ ਜ਼ਰੂਰ ਚੱਲ ਪਏ ਨੇ, ਤੁਸੀਂ ਆ ਕੇ ਟਿਊਬਵੈੱਲ ਚਲਾਏ ਸੀਗੇ, ਨਾਲਾ ਨਹੀਂ ਸਰ ਹਜੇ ਤੱਕ ਹੋਇਆ, ਉਹ ਕਦੋਂ ਹੋਏਗਾ?
ਜਿਹੜਾ ਉੱਥੇ ਟਿਊਬਵੈੱਲ ਸੀਗਾ, ਜਿਹੜਾ ਅਨਕੰਪਲੀਟ ਸੀਗਾ, ਉਹ ਵੀ ਕੰਪਲੀਟ ਹੋ ਗਿਆ। ਆਪਾਂ ਇੱਕ ਦੋ ਦਿਨਾਂ ਦੇ ਵਿੱਚ ਉਹਨੂੰ ਸ਼ੁਰੂ ਕਰਨ ਜਾ ਰਹੇ ਹਾਂ, ਉਹਦਾ ਟਰਾਇਲ ਚੱਲ ਰਿਹਾ, ਟਿਊਬਵੈੱਲ ਦਾ ਪਾਣੀ ਸਾਫ਼ ਵਗੈਰਾ ਕਰ ਰਹੇ ਨੇ। ਜਿਹੜਾ ਉੱਥੇ ਨਾਲਾ ਸੀਗਾ, ਜਿਹੜਾ ਇੱਕ ਨਹਿਰੀ ਵਿਭਾਗ ਨੇ ਉਹਨੂੰ ਤੋੜ ਕੇ ਉਹਨੂੰ ਵੱਡਾ ਕੀਤਾ ਸੀਗਾ ਤੇ ਅਸੀਂ ਮੌਕੇ ਤੇ ਗਏ, ਦੇਖਿਆ ਵੀ ਬਹੁਤ ਖਤਰਨਾਕ ਕੰਮ ਸੀਗਾ ਤੇ ਉਹਦਾ ਐਸਟੀਮੇਟ ਬਣ ਚੁੱਕਾ ਹੈ। ਮੇਰੇ ਖਿਆਲ ਹੋਰ 10-15 ਦਿਨਾਂ ਦੇ ਵਿੱਚ ਉੱਥੇ ਕੰਧ ਕਰ ਦਿੱਤੀ ਜਾਏਗੀ ਤਾਂ ਕਿ ਕੋਈ ਬੱਚਾ ਜਾਂ ਕੋਈ ਹੋਰ ਬਜ਼ੁਰਗ ਜਿਹੜਾ ਉਹਦੇ 'ਚ ਨਾ ਡਿੱਗ ਸਕੇ।
ਸਰ, ਟਰਾਂਸਪੋਰਟ ਨਗਰ ਦੇ ਵਿੱਚ ਜਾਈਏ, ਕਿਉਂਕਿ ਟਰਾਂਸਪੋਰਟ ਜਿਹੜੀ ਹੈ ਆਪਣੇ ਦੇਸ਼ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਾਫੀ ਚੀਜ਼ਾਂ ਦੀ ਆਉਣ ਜਾਣ ਦੀ ਗੱਲ ਕਰੀਏ, ਕਿਤੇ ਨਾ ਕਿਤੇ ਦੇਸ਼ ਦੀ ਕਿਤੇ ਕਰੰਸੀ ਹੈ, ਜਿਹੜੇ ਸਾਡੇ ਪੈਸੇ, ਜਿਹੜੀ ਇਨਕਮ ਹੈ, ਕਿਤੇ ਨਾ ਕਿਤੇ ਟਰਾਂਸਪੋਰਟ ਦੇ ਨਾਲ ਵੀ ਬਹੁਤ ਜੁੜੀ ਹੋਈ ਹੈ। ਸਾਰੀਆਂ ਸੜਕਾਂ ਸਰ ਟਰਾਂਸਪੋਰਟ ਨਗਰ ਦੀ ਟੁੱਟੀਆਂ ਹੋਈਆਂ, ਉੱਥੇ ਹੀ ਪਾਣੀ ਖੜਾ ਹੁੰਦਾ, ਕੀ ਉੱਥੇ ਵੀ ਤੁਹਾਡਾ ਧਿਆਨ ਗਿਆ?
ਹਾਂ, ਬਿਲਕੁਲ, ਆਪਾਂ ਦੇਖਿਆ ਸੀਗਾ ਜਦੋਂ ਦਾ ਟਰਾਂਸਪੋਰਟ ਨਗਰ ਬਣਿਆ, ਉਦੋਂ ਉਸ ਤੋਂ ਬਾਅਦ ਸੜਕਾਂ ਬਣੀਆਂ ਹੀ ਨਹੀਂ ਉੱਥੇ। ਤੇ ਸਾਡੇ ਉੱਥੇ ਸਾਡੇ ਕੁਲਦੀਪ ਲੁਬਾਣਾ ਜੀ ਕੌਂਸਲਰ ਨੇ ਤੇ ਉਹਨਾਂ ਦੀ ਵੀ ਟਰਾਂਸਪੋਰਟ ਹੈ ਤੇ ਅਸੀਂ ਉਹਨਾਂ ਨਾਲ ਮਿਲ ਕੇ ਉਹਦੇ ਐਸਟੀਮੇਟ ਵਗੈਰਾ ਸਾਰੇ ਤਿਆਰ ਕਰਾ ਲਏ ਨੇ ਤੇ ਸੀਐਮ ਸਾਹਿਬ ਦਾ ਸਪੈਸ਼ਲ ਫੋਕਸ ਹੈ ਉੱਥੇ। ਆਪਾਂ ਬਿਲਕੁਲ ਜੋ ਵੀ ਸੁਵਿਧਾ ਆਪਾਂ ਦਾਂਗੇ, ਬਿਲਕੁਲ।
ਸਰ, ਫੋਕਲ ਪੁਆਇੰਟ ਦੇ ਵਿੱਚ ਦੇਹ ਵਪਾਰ ਦਾ ਕੰਮ ਜਿਹੜਾ ਆ ਬਹੁਤ ਜ਼ਿਆਦਾ ਹੁਣ ਵਧਣਾ ਸ਼ੁਰੂ ਹੋ ਗਿਆ, ਕਿਉਂਕਿ ਕਿਤੇ ਨਾ ਕਿਤੇ ਕੀ ਹੁੰਦਾ, ਜਦੋਂ ਪੁਲਿਸ ਪ੍ਰਸ਼ਾਸਨ ਜਦੋਂ ਲੜਕੀ ਨੂੰ ਫੜ ਕੇ ਲੈ ਕੇ ਜਾਂਦਾ ਹੈ ਤੇ ਉਦੋਂ ਬੇਸ਼ੱਕ ਉਹ ਕੰਮ ਕਰਦੀ ਹੈ, ਪਰ ਕੋਰਟ ਦੇ ਵਿੱਚ ਆਹ ਚੀਜ਼ ਕਹਿ ਹੋ ਜਾਂਦੀ ਹੈ ਕਿ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਹੈ ਉਹ ਇਹ ਹੈ ਕਿ ਹੁਣ ਇਹ ਜਿਹੜਾ ਕੰਮ ਹੈ ਇਹ ਵੀ ਪ੍ਰੋਫੈਸ਼ਨਲ ਦੇ ਵਿੱਚ ਗਿਣਿਆ ਜਾਂਦਾ। ਪਰ ਕਿਤੇ ਨਾ ਕਿਤੇ ਨਾਲ ਗਾਈਡਲਾਈਨਸ ਇਹ ਵੀ ਹੈ ਕਿ ਤੁਸੀਂ ਜੇ ਇਹ ਕੰਮ ਕਰਦੇ ਹੋ ਤੇ ਕਿਸੇ ਹੋਰ ਦੂਜੇ ਨੂੰ ਜਿਹੜੀ ਹੈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਹੁਣ ਕੀ ਹੋ ਗਿਆ, ਜਦੋਂ ਪੁਲਿਸ ਪ੍ਰਸ਼ਾਸਨ ਫੜਦਾ ਹੈ, ਛੱਡਦਾ ਹੈ, ਹੁਣ ਇਹਨਾਂ ਦਾ ਇੱਕ ਗਰੋਹ ਬਣ ਗਿਆ ਹੋਇਆ ਕਿ ਜਦੋਂ ਕੋਈ ਪ੍ਰਵਾਸੀ ਜਿਹੜਾ ਮਜ਼ਦੂਰ ਹੈ, ਜਦੋਂ ਕੰਮ ਕਰਕੇ ਫੈਕਟਰੀ ਤੋਂ ਬਾਹਰ ਆਉਂਦਾ ਹੈ, ਉਹਦੇ ਨਾਲ ਪੰਜ ਸੱਤ ਮੁੰਡੇ ਹੁੰਦੇ ਆ, ਉਹਦੇ ਫੋਨ ਖੋਹ ਲਿੱਤੇ ਜਾਂਦੇ ਆ, ਪੈਸੇ ਖੋਹ ਲਿੱਤੇ ਜਾਂਦੇ ਆ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਇਹ ਵਾਕਈ ਹੀ ਕੋਈ ਕਾਰਵਾਈ ਨਹੀਂ ਕਰ ਪਾਉਂਦੇ।
ਨਹੀਂ, ਦੇਖੋ, ਜਿੱਥੇ ਤੱਕ ਤਾਂ ਜੇ ਆਪਾਂ ਦੇਹ ਵਪਾਰ ਦੀ ਗੱਲ ਕਰੀਏ, ਇਹਨੂੰ ਪ੍ਰੋਫੈਸ਼ਨ ਵਾਲਾ ਹੀ ਕਹਿ ਤਾ ਵੀ ਪ੍ਰੋਫੈਸ਼ਨ ਹੈ, ਤੇ ਚਲੋ ਉਹ ਅਲੱਗ ਚੀਜ਼ ਹੈ। ਜੇ ਕਿਸੇ ਦਾ ਕੋਈ ਪ੍ਰੋਫੈਸ਼ਨ ਹੈ ਤਾਂ ਆਪਣਾ ਕੰਮ ਕਰੇ ਤੇ ਆਪਾਂ ਕਿਸੇ ਨੂੰ ਨਹੀਂ ਕਹਾਂਗੇ, ਪਰ ਕੋਈ ਅਸ਼ਲੀਲਤਾ ਜਿਹੜੀ ਸਰਵਜਨਿਕ ਤੌਰ ਤੇ ਫੈਲਾਉਣਾ ਤਾਂ ਗਲਤ ਹੈ, ਉਹਦੇ ਤੇ ਕਾਰਵਾਈ ਪੁਲਿਸ ਕਰੇਗੀ। ਤੇ ਜੇ ਕੋਈ ਇੱਦਾਂ ਦੀ ਤੁਹਾਡੇ ਧਿਆਨ 'ਚ ਗੱਲ ਹੋਏਗੀ ਜਿੱਥੇ ਪੁਲਿਸ ਨੇ ਬੰਦੇ ਫੜੇ ਨੇ ਤੇ ਉਹਨਾਂ ਨੂੰ ਛੱਡ ਦਿੱਤਾ, ਜੇ ਕੋਈ ਇਹ ਜੇ ਅਸ਼ਲੀਲਤਾ ਜੋ ਸਰਵਜਨਿਕ ਤੌਰ ਤੇ ਫੈਲਾ ਰਹੇ ਨੇ, ਤੇ ਤੁਸੀਂ ਦੱਸੋ, ਆਪਾਂ ਕਮਿਸ਼ਨਰ ਆਫ ਪੁਲਿਸ ਜਿਹੜੇ ਨੇ, ਮੈਡਮ ਧਨਪ੍ਰੀਤ ਕੌਰ ਨੇ, ਆਪਾਂ ਉਹਨਾਂ ਨੂੰ ਕਹਾਂਗੇ, ਬੜੇ ਇਮਾਨਦਾਰ ਅਫਸਰ ਨੇ, ਤੇ ਆਪਾਂ ਉਹਨਾਂ ਨੂੰ ਕਹਿ ਕੇ, ਜਿਹੜੇ ਏਸੀਪੀ ਨੇ ਜਾਂ ਡੀਸੀਪੀ ਨੇ, ਉਹਨਾਂ ਨੂੰ ਕਹਿ ਕੇ ਆਪਾਂ ਇਮੀਡੀਏਟ ਕਾਰਵਾਈ ਕਰਾਵਾਂਗੇ।
ਇੱਕ ਢੱਲ ਸਾਹਿਬ, ਮੈਨੂੰ ਗੱਲ ਨਹੀਂ ਸਮਝ ਆਈ, ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਵਰਕਰ ਕੰਮ ਕਰ ਰਹੇ ਹੋ, ਬਹੁਤ ਵਧੀਆ ਕੰਮ ਕਰ ਰਹੇ ਹੋ। ਪਿਛਲੇ ਸਮੇਂ ਤੇ ਜੇ ਗੱਲ ਕਰੀਏ, ਵਾਰਡ ਨੰਬਰ 1 ਦੇ ਵਿੱਚ ਇੱਕ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਸੀ, ਤੁਸੀਂ ਕੀਤਾ ਸੀਗਾ। ਉਸ ਤੋਂ ਬਾਅਦ ਜਿਹੜੀ ਕਾਂਗਰਸ ਸਰਕਾਰ ਦੇ ਇੱਕ ਕੌਂਸਲਰ ਨੇ ਆਏ ਕਰ ਦਿੱਤਾ। ਇਹ ਕੀ ਰਲ ਕੇ ਕੰਮ ਹੋਇਆ ਸੀਗਾ ਜਾਂ ਤੁਸੀਂ ਉਹਨਾਂ ਦਾ ਕੰਮ ਚੋਰੀ ਕਰ ਲਿਆ ਜਾਂ ਉਹਨਾਂ ਨੇ ਤੁਹਾਡਾ ਕਰ ਲਿਆ? ਪਹਿਲੇ ਇਹ ਕਲੀਅਰ ਕਰੋ ਤੁਸੀਂ।
ਐਕਚੁਅਲ 'ਚ ਪਤਾ ਕੀ ਹੈ ਜੀ, ਉਹ ਪਰਮਾਤਮਾ ਨਾ ਹਰ ਬੰਦੇ ਨੂੰ ਸਮਾਂ ਦਿੰਦਾ ਵੀ ਜਾ ਤੇਰਾ ਸਮਾਂ, ਜੇ ਕੁਝ ਕਰਨਾ ਤੇ ਕਰ। ਪਰ ਉਦੋਂ ਹੰਕਾਰ ਦੇ, ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੁੰਦੇ ਨੇ ਤੇ ਕੰਮ ਕਰਾਉਣਾ ਤਾਂ ਬਹੁਤ ਦੂਰ ਦੀ ਗੱਲ, ਜੇ ਕੋਈ ਬੰਦਾ ਚੱਲ ਕੇ ਵੀ ਆਂਦਾ ਤੇ ਉਹਨੂੰ ਵੀ ਦੁਤਕਾਰਿਆ ਜਾਂਦਾ, ਉਹਨਾਂ ਨਾਲ ਵੀ ਅਪਸ਼ਬਦ ਬੋਲੇ ਜਾਂਦੇ ਨੇ। ਤੇ ਹੁਣ ਦੇਖੋ, ਕਿਧਰੇ ਨਾ ਕਿਧਰੇ ਜਦੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਹੈ, ਤੁਸੀਂ ਸਾਰੇ ਪੰਜਾਬ 'ਚ ਹੀ ਦੇਖੋ, ਵਾਟਰ ਸਰਫੇਸ ਦਾ ਕੰਮ ਚੱਲ ਰਿਹਾ, ਨਹਿਰੀ ਪਾਣੀ ਜਿਹੜਾ ਕਿੰਨੇ 63% ਪਾਣੀ ਜਿਹੜਾ ਆਪਾਂ ਨਹਿਰੀ ਪਾਣੀ ਇਸ ਸਾਲ ਯੂਜ਼ ਕੀਤਾ, ਅਗਲੇ ਵਾਰੀ ਉਹ ਹੋਰ ਸ਼ਾਇਦ ਮੇਰੇ ਖਿਆਲ 75-80 ਦੇ ਕਰੀਬ ਹੋ ਜਾਏਗਾ। ਤੇ ਸਾਡਾ ਪਾਣੀ ਜਿਹੜਾ ਉਹ ਜਾਇਆ ਜਾਂਦਾ ਸੀ, ਉਹਨੂੰ ਆਪਾਂ ਯੂਜ਼ 'ਚ ਲੈ ਆਂਦਾ। ਤੇ ਹੁਣ ਜਿਹੜੇ ਦੂਜੀਆਂ ਪਾਰਟੀਆਂ ਦੇ ਲੀਡਰ ਨੇ, ਉਹਨਾਂ ਦੇ ਅੰਦਰ ਇੱਕ ਸ਼ੌਂਕ ਜਿਹਾ ਹੁਣ ਜਾਗ ਰਿਹਾ ਜਾਂ ਪਸ਼ਚਾਤਾਪ ਕਹਿ ਸਕਦੇ ਹਾਂ ਉਹਨੂੰ ਵੀ ਯਾਰ ਸਾਡਾ ਟਾਈਮ ਸੀ, ਅਸੀਂ ਨਹੀਂ ਕੀਤਾ। ਉਹ ਜੇ ਇਹਨਾਂ ਨੇ ਕੀਤਾ ਹੁੰਦਾ ਤੇ ਆਮ ਆਦਮੀ ਪਾਰਟੀ ਤਾਂ ਆਣੀ ਨਹੀਂ ਸੀ, ਠੀਕ ਹੈ ਨਾ? ਤੇ ਹੁਣ ਜੇ ਇਹਨਾਂ ਨੇ ਨਹੀਂ ਕੀਤਾ, ਸ਼ੌਂਕ ਜਾਗਦਾ ਜਦੋਂ ਕੋਈ ਅਸੀਂ ਸ਼ੁਰੂ ਕਰਾਉਂਦੇ ਹਾਂ ਤੇ ਇਹ ਪਿੱਛੋਂ ਜਾ ਕੇ ਮਹੂਰਤ ਕਰ ਦਿੰਦੇ ਨੇ, ਆਪਣੇ ਪੁਰਾਣੇ ਸਮੇਂ ਨੂੰ ਯਾਦ ਕਰਦੇ ਨੇ। ਤੇ ਕੋਈ ਗੱਲ ਨਹੀਂ, ਨਕਲ ਕਰਨਾ ਕਿਹੜਾ ਕੋਈ ਜੁਰਮ ਥੋੜ੍ਹਾ ਹੈਗਾ, ਕਰ ਲੈਣ ਜਿੰਨੀ ਕੁ ਨਕਲ ਕਰਨੀ, ਲੋਕ ਪਤਾ, ਜਨਤਾ ਸਭ ਜਾਣਦੀ ਹੁਣ।
ਪਹਿਲੇ ਸਮੇਂ ਦੀ ਗੱਲ ਕਰੀਏ, ਜਦੋਂ ਪੋਲਿਟਿਕਸ ਦੇ ਵਿੱਚ ਨਹੀਂ ਸੀਗੇ, ਕਹਿੰਦੇ ਬੜੇ ਜਿਹੜੇ ਕੇਸ ਬੜੇ ਤਗੜੇ ਤਗੜੇ ਹੁੰਦੇ ਸੀ, ਜਿਹੜੇ ਲੜਾਈ ਝਗੜੇ, ਜਿਹੜੇ ਤੁਹਾਨੂੰ ਨਹੀਂ ਵੀ ਜਾਣਦੇ ਸੀਗੇ, ਤੇ ਕਾਲੀ ਢੱਲ, ਦਿਨੇਸ਼ ਢੱਲ ਨਾਮ ਚੱਲਦੇ ਸੀਗੇ ਤੇ ਉਸੇ ਟਾਈਮ ਮਸਲੇ ਹੱਲ ਹੋ ਜਾਂਦੇ ਸੀ। ਉਸ ਸਮੇਂ ਦੇ ਦਿਨੇਸ਼ ਢੱਲ ਦੇ ਵਿੱਚ ਤੇ ਅੱਜ ਦੇ ਦਿਨੇਸ਼ ਢੱਲ ਦੇ ਵਿੱਚ ਕੀ ਫਰਕ ਹੈ?
ਨਹੀਂ, ਕੁਛ ਵੀ ਨਹੀਂ। ਜੇ ਮੈਂ ਤਾਂ ਸ਼ੁਰੂ ਤੋਂ ਹੀ ਦੇਖੋ ਜੀ, ਜਦੋਂ ਦਾ ਮੇਰੇ ਮਾਂ ਬਾਪ ਨੇ ਮੈਨੂੰ ਸੰਸਕਾਰ ਦਿੱਤੇ ਨੇ, ਜ਼ੁਲਮ ਜਿਹੜਾ, ਜ਼ੁਲਮ ਨੂੰ ਕਦੀ ਵੀ ਨਹੀਂ ਸਹਿਣਾ। ਤੇ ਜੇ ਆਪਣੇ ਅਵਾਮ ਵਾਸਤੇ, ਆਪਣੇ ਲੋਕਾਂ ਵਾਸਤੇ ਬੇਸ਼ੱਕ ਕਿਤੇ ਖੜ੍ਹਾ ਵੀ ਹੋਣਾ ਪਵੇ ਤੇ ਆਪਾਂ ਖੜ੍ਹੇ ਹੋਵਾਂਗੇ। ਉਦੋਂ ਆਪਾਂ ਕਾਨੂੰਨ ਦੇ ਵਿੱਚ ਰਹਿ ਕੇ, ਕਾਨੂੰਨ ਦੇ ਅੰਦਰ ਰਹਿ ਕੇ ਜੋ ਵੀ ਚੀਜ਼ ਹੋਏਗੀ, ਆਪਾਂ ਲੋਕਾਂ ਨੂੰ ਇਨਸਾਫ ਦਿਵਾਵਾਂਗੇ। ਸਾਡੀ ਲਾਈਫ ਹੀ ਹੈ ਪੋਲੀਟੀਕਲ ਬੰਦਾ, ਪੋਲੀਟੀਕਲ ਲਾਈਫ ਕੀ, ਇਹੀ ਲਾਈਫ ਹੈ। ਜੇ ਲੋਕ ਸਾਨੂੰ ਅੱਗੇ ਕਰਦੇ ਨੇ, ਜੇ ਅਸੀਂ ਲੋਕਾਂ ਵਾਸਤੇ ਨਹੀਂ ਖੜ੍ਹੇ ਹੋ ਸਕਦੇ, ਲੋਕਾਂ ਦੇ ਹੱਕਾਂ ਵਾਸਤੇ ਨਹੀਂ ਖੜ੍ਹੇ ਹੋਵਾਂਗੇ, ਤੇ ਫਿਰ ਆਪਾਂ ਕਰਨਾ ਵੀ ਕੀ? ਫਿਰ ਜਨਮ ਲਿਆ ਵੀ ਕਿਉਂ? ਸਾਡੇ ਗੁਰੂ ਪੀਰ ਜਿਹੜੇ ਸਾਰੇ ਨੇ, ਉਹਨਾਂ ਨੇ ਸੇਵਾ ਹੀ ਕੀਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਸੀਂ ਦੇਖੋ, ਉਹਨਾਂ ਦੀ ਕੋਈ ਆਪਣੀ ਪਰਸਨਲ ਲੜਾਈ ਥੋੜ੍ਹਾ ਸੀ। ਜੇ ਉਹਨਾਂ ਨੇ ਮੁਗਲਾਂ ਨਾਲ, ਜਿਹੜੇ ਜ਼ੁਲਮੀ ਸੀ, ਜੇ ਉਹਨਾਂ ਨਾਲ ਲੜੇ ਤੇ ਉਹਨਾਂ ਨੇ ਆਪਣੇ ਚਾਰ ਬੱਚੇ ਵੀ ਸ਼ਹੀਦ ਕਰਾਏ, ਆਪਣਾ ਸਾਰਾ ਪਰਿਵਾਰ ਉਹਨਾਂ ਨੇ ਸ਼ਹੀਦ ਕਰਾਇਆ, ਤੇ ਉਹਨਾਂ ਨੇ ਸਿਰਫ ਕਿਸ ਕਰਕੇ? ਵੀ ਲੋਕਾਂ ਵਾਸਤੇ। ਤੇ ਅਸੀਂ ਉਹਨਾਂ ਦੇ ਬੱਚੇ ਹਾਂ ਤੇ ਅਸੀਂ ਉਹਨਾਂ ਦੇ ਜਿਹੜੇ ਦਿਖਾਏ ਰਸਤੇ ਨੇ, ਅਸੀਂ ਉਹਨਾਂ ਤੇ ਚੱਲਣਾ ਬਿਲਕੁਲ।
ਸੂਤਰ ਦੱਸਦੇ ਆ, ਕਹਿੰਦੇ ਸੈਂਟਰ ਤੋਂ ਵੀ ਹੁਣ ਢੱਲ ਸਾਹਿਬ ਨੂੰ ਸਿਫਾਰਸ਼ਾਂ ਆ ਰਹੀਆਂ ਕਿ ਬੀਜੇਪੀ ਦੇ ਵਿੱਚ ਆ ਜਾਓ। ਕੀ ਕਹਿਣਾ ਇਸ ਬਾਰੇ?
ਨਹੀਂ, ਮੈਨੂੰ ਤਾਂ ਨਹੀਂ ਇੱਦਾਂ ਦਾ ਕੁਝ ਪਤਾ ਲੱਗਾ ਵੀ ਬੀਜੇਪੀ। ਨਾਲੇ ਮੈਂ ਸੈਂਟਰ 'ਚ ਕਿਉਂ, ਮੈਂ ਤਾਂ ਆਮ ਆਦਮੀ ਪਾਰਟੀ ਨੇ ਦੇਖੋ, ਜਿਨ੍ਹਾਂ ਨੇ ਮੈਨੂੰ ਇੰਨਾ ਵਧੀਆ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਪਹਿਲੇ ਐਜ਼ ਏ ਕਾਉਂਸਲਰ ਵੀ ਸੇਵਾ ਕਰਦਾ ਰਿਹਾ ਦੋ ਤਿੰਨ ਵਾਰੀ, ਤੇ ਆਮ ਆਦਮੀ ਪਾਰਟੀ ਦੀਆਂ ਜਿਹੜੀ ਇਹ ਕੰਮ ਨੇ, ਜਿਹੜੇ ਉਹਨਾਂ ਦੇ ਕੰਮ ਇੱਕ ਲੋਕਾਂ ਦੇ, ਜਿਹੜੇ ਆਮ ਲੋਕ ਨੇ, ਉਹਨਾਂ ਦੇ ਕੰਮਾਂ ਤੇ ਬਿਲਕੁਲ ਫੋਕਸ ਹੈ, ਉਹੀ ਕਰਦੇ। ਆਮ ਆਦਮੀ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਤੇ ਮੈਨੂੰ ਤਾਂ ਕਿਸੇ ਹੋਰ ਪਾਰਟੀ ਪੂਰਟੀ ਵੱਲ ਧਿਆਨ ਹੀ ਨਹੀਂ। ਮੈਨੂੰ ਤਾਂ ਸਿਰਫ ਆਮ ਆਦਮੀ ਪਾਰਟੀ ਦਾ ਪਤਾ। ਆਮ ਆਦਮੀ ਪਾਰਟੀ ਮੈਨੂੰ ਇੱਥੋਂ ਲੜਾਵੇ, ਕਿਤੋਂ ਉੱਥੋਂ ਲੜਾਵੇ, ਜਿੱਥੋਂ ਲੜਾਉਣ, ਜੋ ਸੇਵਾ ਮੇਰੀ ਲਾਉਣਗੇ, ਮੈਂ ਉਹਦੇ ਵਾਸਤੇ ਖੜ੍ਹਾ ਬਿਲਕੁਲ।
ਸੁਸ਼ੀਲ ਰਿੰਕੂ ਨੇ, ਜੋ ਕਿ ਹੁਣ ਬੀਜੇਪੀ ਦੇ ਵਿੱਚ ਨੇ, ਪਹਿਲੇ ਕਾਂਗਰਸ ਸੀਗੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਆਏ, ਹੁਣ ਬੀਜੇਪੀ ਦੇ ਵਿੱਚ ਵਾਪਸ ਚਲੇ ਗਏ ਉਹ। ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਮੈਂ ਬੀਜੇਪੀ, ਜਿਹੜੀ ਮੈਂ ਆਮ ਆਦਮੀ ਪਾਰਟੀ ਹੈ, ਇਸ ਕਰਕੇ ਛੱਡੀ ਹੈ ਕਿਉਂਕਿ ਮੇਰੀ ਜਿਹੜੀ ਉਹ ਸੁਣਦੇ ਹੀ ਨਹੀਂ ਸੀਗੇ, ਆਪਣੇ ਵਰਕਰਾਂ ਦੀ ਸੁਣਦੇ, ਉਹ ਆਪਣੀ ਕਰਦੇ ਆ। ਤੇ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਮੈਂ ਲੋਕਾਂ ਦੇ ਕੰਮ ਕਰਾਊਂਗਾ, ਕਿਸ ਨਿਗਾਹ ਦੇ ਨਾਲ ਦੇਖਦੇ ਹੋ? ਪਾਰਟੀ ਸਹੀ ਸੀ ਕਿ?
ਨਹੀਂ, ਪਾਰਟੀ ਤਾਂ ਹੈ ਹੀ ਸਹੀ। ਆਮ ਆਦਮੀ ਪਾਰਟੀ ਨੇ ਜਿੰਨਾ ਤੁਸੀਂ ਟੈਨਿਓਰ 3.5 ਸਾਲ ਦੀ ਹੈ, ਟੈਨਿਓਰ ਚੱਕ ਲਓ, ਦੂਜੀਆਂ ਪਾਰਟੀਆਂ ਦੇ 25 ਸਾਲ ਚੱਕ ਲਓ, ਜੇ ਇੰਨੇ ਕੰਮ ਕਦੀ ਉਹਨਾਂ ਨੇ ਕਰਾਏ ਨੇ ਤੇ ਜੋ ਮਰਜ਼ੀ। ਪਤਾ ਨਹੀਂ ਉਹ ਸੁਸ਼ੀਲ ਰਿੰਕੂ ਜੀ ਨੂੰ ਪਤਾ ਨਹੀਂ ਕੀ ਇੱਦਾਂ ਦਾ ਲੱਗਾ, ਪਰ ਜਿੱਥੇ ਤੱਕ ਮੇਰਾ ਯਾਰ, MP is most powerful ਯਾਰ, ਐਮਪੀ ਤਾਂ ਇੰਨਾ ਪਾਵਰਫੁਲ ਹੁੰਦਾ ਤੇ ਹੋਰ ਐਮਪੀ ਤੋਂ ਉੱਤੇ ਹੁਣ ਆਪਾਂ ਬਣਨਾ ਵੀ ਕੀ ਹੈ? ਇੱਕ ਜਿਹੜਾ ਮੇਨ ਇਲੈਕਸ਼ਨ ਤਾਂ ਐਮਪੀ ਦਾ ਹੀ ਹੁੰਦਾ, ਐਮਸੀ ਤੋਂ ਆਪਾਂ ਸਰਪੰਚ ਤੋਂ ਸ਼ੁਰੂ ਹੋ ਜਾਈਏ, ਐਮਐਲਏ ਇਲੈਕਸ਼ਨ, ਐਮਪੀ ਦਾ ਇਲੈਕਸ਼ਨ। ਆਮ ਆਦਮੀ ਪਾਰਟੀ ਨੇ ਐਮਪੀ ਬਣਾਤਾ, ਹੋਰ ਇਸ ਤੋਂ ਬਾਅਦ ਹੁਣ ਪਾਵਰ ਕੀ ਦੇਣਗੇ? ਪਤਾ ਨਹੀਂ ਉਹਨਾਂ ਦੇ ਕੋਈ ਪਰਸਨਲ ਕੋਈ ਕਾਰਨ ਹੋਣਗੇ।
ਅੱਛਾ, ਮੈਂ ਇੱਕ ਗੱਲ ਜ਼ਰੂਰ ਦੇਖਿਆ ਢੱਲ ਸਾਹਿਬ, ਮੈਂ ਗੱਲ ਜਿੱਥੋਂ ਘੁਮਾ ਕੇ ਲੈ ਕੇ ਆਉਂਦਾ, ਤੁਸੀਂ ਉੱਥੋਂ ਫੇਰ ਘੁਮਾ ਕੇ ਵਾਪਸ ਭੇਜ ਦਿੰਦੇ ਹੋ ਗੱਲ।
ਨਹੀਂ, ਸੱਚਾਈ ਸੱਚਾਈ ਹੈ ਜੀ, ਸੱਚਾਈ ਹੈ।
ਹੁਣ ਅੱਗੇ ਜੇ ਇਨ ਫਿਊਚਰ ਦੀ ਗੱਲ ਕਰੀਏ, ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਸੋਚੇ ਆ ਕਿ ਹੁਣ ਕਰਾਉਣੇ ਆ, ਕਿਉਂਕਿ 27 ਦੇ ਵਿੱਚ ਫਿਰ ਇਲੈਕਸ਼ਨ ਆਣੇ ਨੇ?
ਦੇਖੋ ਜੀ, ਸਾਡੇ ਜਿਹੜੇ ਸਾਰੇ ਪੰਜਾਬ ਦੇ ਵਿੱਚ ਹੀ, ਖਾਸ ਕਰ ਜਲੰਧਰ ਨਾਰਥ ਮੈਂ ਹਲਕਾ ਦੇਖਦਾ, ਪਾਰਟੀ ਨੇ ਮੇਰੀ ਡਿਊਟੀ ਲਾਈ ਹੈ, ਮੈਂ ਸੇਵਾ ਕਰ ਰਿਹਾ, ਤੇ ਉਹਦੇ 'ਚ ਜਿਹੜੇ ਪਿਛਲੇ 20 20 25 25 ਸਾਲਾਂ ਤੋਂ ਕੰਮ ਨਹੀਂ ਹੋਏ ਸੀ, ਜਿੱਦਾਂ ਮੈਨੀ ਆਫ ਦਾ ਟਿਊਬਵੈੱਲ, ਸਾਡੇ ਕਿੰਨੇ ਹੀ ਟਿਊਬਵੈੱਲ ਜਿਹੜੇ ਨੇ ਤੁਹਾਡੇ ਬੈਂਕ ਕਲੋਨੀ, ਕਾਲੀਆ ਕਲੋਨੀ, ਆਪਣਾ ਸੰਤ ਵਿਹਾਰ, ਆਪਣਾ ਦੂਜਾ 83 ਨੰਬਰ ਵਾਰਡ ਦੇ ਵਿੱਚ ਆਪਣਾ ਕਿੰਨੀ ਜਗ੍ਹਾ ਤੇ ਹੀ ਟਿਊਬਵੈੱਲ ਦੇ ਕੰਮ ਚੱਲ ਰਹੇ ਨੇ, ਕਿੰਨੀ ਜਗ੍ਹਾ ਤੇ ਹੀ ਸੜਕਾਂ ਦੇ ਕੰਮ ਚੱਲ ਰਹੇ ਨੇ। ਜਿੱਦਾਂ ਹੁਣ ਤੁਸੀਂ ਤੁਹਾਡੇ ਧਿਆਨ 'ਚ ਹੋਏਗਾ ਹੁਸ਼ਿਆਰਪੁਰ ਰੋਡ, ਜਿਹੜਾ ਇੱਕ ਬਹੁਤ ਹੀ ਪੁਰਾਣਾ ਮਸਲਾ ਸੀਗਾ, ਜਿੱਥੇ ਮੇਰਾ ਖਿਆਲ ਵੀ ਸੜਕ ਨਹੀਂ ਰਹਿ ਗਈ ਸੀ, ਵੀ ਟੋਏ ਟੋਏ ਸੀਗੇ, ਤੇ ਉਹ ਸੜਕ ਜਿਹੜੀ ਹੈ ਕਾਫੀ ਹੱਦ ਤੱਕ ਕੰਪਲੀਟ ਹੋ ਚੁੱਕੀ ਹੈ। ਬਰਸਾਤਾਂ ਤੋਂ ਬਾਅਦ ਉਹਨੂੰ ਬਿਲਕੁਲ ਕਲੀਅਰ ਕਰ ਦਾਂਗੇ। ਜਿਹੜਾ ਪਿਛਲੇ 25 ਸਾਲ ਦਾ ਜਿਹੜਾ ਇੱਕ ਰਿਕਾਰਡ ਜਿਹੜਾ ਜਿਹਦੇ ਦੋ ਦੋ ਤਿੰਨ ਤਿੰਨ ਸਰਕਾਰਾਂ ਲੰਘ ਗਈਆਂ। ਉਸ ਤੋਂ ਬਾਅਦ ਤੁਸੀਂ ਜਿਹੜਾ ਇੱਕ ਛੋਟੇ ਛੋਟੇ ਕੰਮ ਤਾਂ ਬਹੁਤ ਨੇ ਜਿਹੜੇ ਹਰ ਵਾਰਡ 'ਚ ਹੀ ਚੱਲ ਰਹੇ ਨੇ, ਤੇ ਬਲਟਨ ਪਾਰਕ ਸਪੋਰਟਸ ਹੱਬ ਦਾ ਜਿਹੜਾ ਬੜਾ ਪੁਰਾਣਾ ਇੱਕ ਮੁੱਦਾ ਸੀਗਾ ਜਿਹੜਾ ਰੁਕਿਆ ਹੋਇਆ ਸੀ, ਤੇ ਉਹ ਅਰਵਿੰਦ ਕੇਜਰੀਵਾਲ ਜੀ ਦੇ ਨਿਰਦੇਸ਼ ਨਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੋਚ ਦੇ ਨਾਲ, ਉਹਨਾਂ ਦੇ ਕਰਨ ਨਾਲ ਤਾਂ ਅਸੀਂ ਸਾਰੇ ਆਮ ਆਦਮੀ ਪਾਰਟੀ ਉਹ ਕਰ ਰਹੇ ਹਾਂ। ਬੜੀ ਛੇਤੀ ਇੱਕ ਸਾਲ ਦੇ ਵਿੱਚ ਵਿੱਚ ਹੀ ਬਲਟਨ ਪਾਰਕ ਜਿਹੜਾ ਲੋਕਾਂ ਦੇ ਸਪੁਰਦ ਕਰਾਂਗੇ। ਮਹਾਮਾਈ ਕਿਰਪਾ ਕਰੇ, ਪਰਮਾਤਮਾ ਕਿਰਪਾ ਕਰੇ। ਫਿਰ ਤੁਸੀਂ ਜਿੱਦਾਂ ਆਪਣਾ ਵਰਕਸ਼ਾਪ ਚੌਂਕ ਤੋਂ ਵਿਧੀਪੁਰ ਫਾਟਕ ਤੱਕ ਜਿਹੜੀ ਸਾਡੀ ਇੱਕ ਰੋਡ ਸੀ, ਜਿਹੜੀ ਪੁਰਾਣਾ ਅੰਮ੍ਰਿਤਸਰ ਜਾਣ ਵਾਲੀ ਰੋਡ ਸੀਗੀ, ਉਹਦੇ ਤੇ ਸਾਰਾ ਸਮਾਰਟ ਰੋਡ ਉਹਨੂੰ ਕਰਾਰ ਕੀਤਾ ਗਿਆ, ਪਰ ਸਮਾਰਟ ਰੋਡ ਦੇ ਤਹਿਤ ਉਹਦੇ ਤੇ ਕੰਮ ਚੱਲ ਰਹੇ ਨੇ, ਤੇ ਜੰਗਲਾਤ ਫੋਰੈਸਟ ਡਿਪਾਰਟਮੈਂਟ ਵਾਲੇ ਉਹਦੇ ਆਸ-ਪਾਸ ਜਿਹੜੀ ਸਾਰੀ ਗ੍ਰੀਨ ਬੈਲਟ ਜਿਹੜੀ ਉਹ ਬਣਾ ਰਹੇ ਨੇ ਤੇ ਸੜਕ ਉਹਨੂੰ ਕਰ ਰਹੇ ਆ। ਬੜੇ ਇਦਾਂ ਦੇ ਕੰਮ ਜਿਹੜੇ ਬਹੁਤ ਕੰਮ ਚੱਲ ਰਹੇ ਨੇ।
ਪਬਲਿਕ ਨੂੰ ਸਰ ਲਾਸਟ 'ਚ ਕਿਸ ਤਰ੍ਹਾਂ ਦਾ ਕੋਈ ਮੈਸੇਜ ਦੇਣਾ ਚਾਹੋਗੇ, ਜਾਂ ਜਿਹੜੇ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਆ ਜਾਂ ਜਿਹੜੇ ਪੁਲਿਸ ਦੇ ਨੁਮਾਇੰਦੇ ਆ, ਜੋ ਸਰਕਾਰ ਦਾ ਨਾਮ ਲੈ ਕੇ ਵੀ ਕਈ ਵਾਰੀ ਹੈ ਜਿਹੜੇ ਗਲਤ ਕੰਮ ਕਰਦੇ ਆ, ਕਿਸੇ ਤਰ੍ਹਾਂ ਦਾ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਨਹੀਂ, ਜਿਹੜਾ ਕੋਈ ਵੀ, ਪਹਿਲੇ ਤਾਂ ਇੱਕ ਗੱਲ ਮੈਂ ਤੁਹਾਨੂੰ ਸਾਫ਼ ਸਪਸ਼ਟ ਤੌਰ ਤੇ ਦੱਸ ਦੇਣਾ ਚਾਹਾਂਗਾ ਵੀ ਕੋਈ ਵੀ ਗਲਤ ਕੰਮ ਕਰਨ ਵਾਲਾ ਬੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮਿਸਯੂਜ਼ ਨਹੀਂ ਕਰ ਸਕਦਾ। ਜੇ ਕੋਈ ਗਲਤ ਕਰੇਗਾ ਤੇ ਉਹਦੇ ਤੇ ਕਾਰਵਾਈ ਹੋਏਗੀ। ਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਪਾਰਟੀ, ਜਿਹੜੇ ਲੋਕ ਲੋਕਾਂ ਦੇ ਕੰਮ ਕਰਦੇ ਨੇ, ਆਮ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸਮਝਦੇ ਨੇ, ਉਹਨਾਂ ਨੂੰ ਦੂਰ ਕਰਦੇ ਨੇ, ਤੇ ਬਿਲਕੁਲ ਉਹਨਾਂ ਨੂੰ ਹੀ ਲਾਈਕ ਕਰਨਾ ਚਾਹੀਦਾ, ਉਹਨਾਂ ਨੂੰ ਹੀ ਦੇਖਣਾ ਚਾਹੀਦਾ, ਉਹਨਾਂ ਨੂੰ ਹੀ ਫਾਲੋ ਕਰਨਾ ਚਾਹੀਦਾ। ਤੇ ਲੋਕਾਂ 'ਚ ਇੱਕ ਸੰਦੇਸ਼ ਜਾਂਦਾ, ਜੇ ਸਾਨੂੰ ਆਪਣੇ ਚੰਗੇ ਮਾੜੇ ਦਾ ਪਤਾ ਹੋਵੇ, ਸਮਾਜ 'ਚ ਕੀ ਚੱਲ ਰਿਹਾ, ਕੀ ਹੋ ਰਿਹਾ, ਆਪਾਂ ਆਪਣੇ ਫਿਊਚਰ ਵਾਸਤੇ, ਆਪਣੇ ਬੱਚਿਆਂ ਦੇ ਫਿਊਚਰ ਵਾਸਤੇ ਸਿਰਫ ਇੱਕ ਸੇਫ ਜਿਹੜਾ ਆਮ ਆਦਮੀ ਪਾਰਟੀ ਹੈ।
ਸੋ ਇਹ ਸੀਗੇ ਦਿਨੇਸ਼ ਢੱਲ, ਜਿਨ੍ਹਾਂ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ। ਉੱਥੇ ਇਹਨਾਂ ਨੇ ਕਿਹਾ ਕਿ ਜਿਹੜੀ ਜਿਹੜੀ ਜਗ੍ਹਾ ਤੇ ਜਿਹੜੇ ਨਸ਼ੇ ਚੱਲਦੇ ਪਏ ਸੀਗੇ, ਜੇ ਤੁਸੀਂ ਉੱਥੇ ਜਾ ਕੇ ਦੇਖੋਗੇ ਤਾਂ ਉੱਥੇ ਜਿਹੜੀ ਹੁਣ ਸਾਰੀ ਅਸੀਂ ਗ੍ਰੀਨਰੀ ਕਰ ਦਿੱਤੀ ਹੋਈ ਹੈ, ਤੇ ਜਿੱਥੇ ਸਰਕਾਰੀ ਕੁਆਟਰ ਬਣੇ ਹੋਏ ਸੀ ਉਹਦੇ ਛੱਤਾਂ ਵੀ ਜਿਹੜੀਆਂ ਤੋੜ ਦਿੱਤੀਆਂ, ਕਿਉਂਕਿ ਜਿਹੜੇ ਇਹ ਨਸ਼ੇੜੀ ਹੁੰਦੇ ਆ, ਜਿਹੜੇ ਨਸ਼ਾ ਕਰਦੇ ਆ, ਇਹ ਬਿਲਕੁਲ ਇਕੱਲੇ ਦੇ ਵਿੱਚ ਜਾ ਕੇ ਨਸ਼ਾ ਕਰਦੇ ਆ ਤਾਂ ਕਿ ਇਹਨਾਂ ਨੂੰ ਕੋਈ ਦੇਖੇ ਨਾ। ਤੇ ਹੁਣ ਉੱਥੇ ਹਰ ਕਿਸੇ ਦੀ ਨਜ਼ਰ ਜਾਂਦੀ ਹੈ ਤੇ ਉੱਥੇ ਜਿਹੜਾ ਨਸ਼ਾ ਆ ਉੱਥੇ ਵਾਕਈ ਹੀ ਘਟ ਚੁੱਕਿਆ, ਕਿਉਂਕਿ ਅਸੀਂ ਉੱਥੇ ਜਿਹੜਾ ਸਰਵੇ ਕਰਕੇ ਆਏ ਸੀਗੇ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਆਮ ਆਦਮੀ ਪਾਰਟੀ ਦੇ ਧਿਆਨ ਦੇ ਵਿੱਚ ਨਹੀਂ ਆਈਆਂ, ਉਸ ਤੋਂ ਬਾਅਦ ਅਸੀਂ ਧਿਆਨ ਦੇ ਵਿੱਚ ਹੁਣ ਲੈ ਕੇ ਆਵਾਂਗੇ ਤੇ ਕਿੰਨੀ ਜਲਦੀ ਜਿਹੜੀ ਉਹਦੇ ਉੱਤੇ ਕਾਰਵਾਈ ਦਿਨੇਸ਼ ਢੱਲ ਵੱਲੋਂ ਜਿਹੜੀ ਕਰਵਾਈ ਜਾਏਗੀ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।